ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਅੱਜ ਸਵੇਰੇ ਤੜਕੇ ਨਾਰਥ ਆਈਲੈਂਡ ਤੇ auckland ਦੇ ਕਈ ਇਲਾਕਿਆਂ ਦੇ ਵਿੱਚ ਕਈ ਘਰਾਂ ਦੀ ਬਿਜਲੀ ਗੁੱਲ ਰਹੀ। ਹਜ਼ਾਰਾਂ ਦੇ ਕਰੀਬ ਲੋਕਾਂ ਦੇ ਵੱਲੋਂ ਇਸ ਦੀ ਰਿਪੋਰਟ ਕੀਤੀ ਗਈ। ਵੈਕਟਰ ਦੀ ਮੈਪ ਦੀ ਮੰਨੀਏ ਤਾਂ auckland ਦੇ ਨਾਰਥ ਸ਼ੋਰ ਤੇ ਨਾਲ ਦੀ ਨਾਲ ਸਾਊਥ ਦੇ ਵਿੱਚ ਬਹੁਤ ਸਾਰੇ ਘਰਾਂ ਦੀ ਬਿਜਲੀ ਗੁੱਲ ਰਹੀ। ਉਧਰ ਕੋਰੋਮੰਡਲ ਪੈਨਿਨਸੂਲਾ ਦੇ ਵਿੱਚ ਵੀ ਕਈ ਘਰਾਂ ਦੀ ਬਿਜਲੀ ਗੁੱਲ ਰਹੀ। ਇਸੇ ਦੇ ਨਾਲ ਨਾਰਥ ਆਈਲੈਂਡ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰੇ ਤੜਕੇ ਲੋਕੀ ਹਨੇਰੇ 'ਚ ਉੱਠੇ। ਜਿੱਥੇ ਵੈਕਟਰ ਤੇ ਕਈ ਲੋਕਾਂ ਨੇ ਇਸ ਦੀ ਰਿਪੋਰਟ ਕੀਤੀ, ਉੱਥੇ ਪਾਵਰਕੋ ਤੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਬਿਜਲੀ ਨਾ ਹੋਣ ਦੀ ਰਿਪੋਰਟ ਕੀਤੀ ਗਈ। ਫੰਗਾਮਾਟਾ ਦੇ ਨਾਲ ਦੇ ਨਾਲ ਟੋਰੰਗਾ ਤੇ ਟੀਪੁਕੀ ਦੇ ਵਿੱਚ ਵੀ ਕਈ ਘਰਾਂ ਦੀ ਬਿਜਲੀ ਗੁੱਲ ਰਹੀ। ਇਸ ਦੇ ਨਾਲ ਜੇਕਰ ਨਾਰਥ ਸ਼ੋਰ ਦੀ ਗੱਲ ਕਰੀਏ, ਲੌਂਗਸ ਬੇ, ਬਰਾਊਨਸ ਬੇ ਤੇ ਇਸ ਦੇ ਨਾਲ ਕਈ ਹੋਰ ਇਲਾਕਿਆਂ ਦੇ ਵਿੱਚ ਘਰਾਂ ਦੇ ਵਿੱਚ ਲਾਈਟ ਨਹੀਂ ਸੀ। ਉਧਰ ਸਾਊਥ auckland ਦੀ ਗੱਲ ਕਰੀਏ, ਮਨੂਰੇਵਾ ਦੇ ਨਾਲ ਦੀ ਨਾਲ ਕੌਨਫਾਇਰ ਗਰੋਵ ਦੇ ਵਿੱਚ ਵੀ ਕਈ ਘਰਾਂ ਦੀ ਬਿਜਲੀ ਸਵੇਰੇ ਗੁੱਲ ਰਹੀ। ਹਾਲਾਂਕਿ ਕੁਝ ਸਮੇਂ ਬਾਅਦ ਇਹ ਬਿਜਲੀ ਵਾਪਸ ਜ਼ਰੂਰ ਆਈ, ਪਰ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਨਹੀਂ ਸੀ। ਪਰ ਇਸ ਬਿਜਲੀ ਗੁੱਲ ਹੋਣ ਦੇ ਕਾਰਨ ਦਾ ਹਜੇ ਤੱਕ ਪਤਾ ਨਹੀਂ ਲੱਗ ਪਾਇਆ। ਫਿਲਹਾਲ ਹਰ ਜਗ੍ਹਾ ਦੇ ਉੱਤੇ ਬਿਜਲੀ ਵਾਪਸ ਆ ਚੁੱਕੀ ਹੈ ਤੇ ਇਸ ਦੇ ਜਾਣ ਦੇ ਕਾਰਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।